ਐਸਪੀ ਡੀ ਅਜੇ ਗਾਂਧੀ ਨੇ ਮੰਗਲਵਾਰ ਨੂੰ 2:30 ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਥਰਮਲ ਵਾਲੀ ਓਵਰਬ੍ਰਿਜ ਤੋਂ, ਜੋ ਮਲੋਟ ਰੋਡ ਤੋਂ, ਉਹਨਾਂ ਵੱਲੋਂ ਅਸਲੇ ਸਮੇਤ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਹੈ। ਇਹ ਅਸਟੀਮ ਗੱਡੀ ਤੇ ਆ ਰਹੇ ਸਨ ਤਾਂ ਸ਼ੱਕ ਦੇ ਆਧਾਰ ਤੇ ਰੋਕ ਕੇ ਜਦੋਂ ਇਹਨਾਂ ਦੀ ਤਲਾਸ਼ੀ ਲਈ ਗਈ ਤਾਂ ਇਹਨਾਂ ਦੇ ਕੋਲੋਂ ਇੱਕ 9 mm ਦਾ ਪਿਸਟਲ ਅਤੇ ਅੱਠ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਥੋੜ੍ਹਾ ਸਮਾਂ ਪਹਿਲਾਂ ਇਹਨਾਂ ਵੱਲੋਂ ਗਿੱਦੜਬਾਹਾ ਤੋਂ ਗਨ ਪੁਆਇੰਟ ਤੇ ਇੱਕ ਬਰੀਜਾ ਗੱਡੀ ਦੀ ਖੋਹ ਕੀਤੀ ਗਈ ਸੀ ਅਤੇ ਜੋ 9 mm ਦਾ ਪਿਸਟਲ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ, ਉਹ ਵੀ ਇੱਕ ਪੁਲਿਸ ਮੁਲਾਜ਼ਮ ਤੋਂ ਇਹਨਾਂ ਵੱਲੋਂ ਇਸ ਤੋਂ ਪਹਿਲਾਂ ਖੋਹ ਕੀਤੀ ਗਈ ਸੀ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਐਨਡੀਪੀਐਸ ਅਤੇ ਲੁੱਟਾਂ ਖੋਹਾਂ ਦੇ ਮੁਕੱਦਮੇ ਦਰਜ ਹਨ। ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਨਸ਼ਾ ਸਮਾਜ ਵਿਰੋਧੀ ਤੇ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਕੱਲ੍ਹ ਬਠਿੰਡਾ ਪੁਲਿਸ ਦੇ ਸੀਆਈਏ ਸਟਾਫ 1 ਦੀ ਟੀਮ ਨੂੰ ਉਦੋਂ ਇੱਕ ਕਾਮਯਾਬੀ ਹਾਸਿਲ ਹੋਈ, ਜਦੋਂ ਸਟੀਮ ਗੱਡੀ 'ਚ ਸਵਾਰ ਤਿੰਨ ਸ਼ੱਕੀ ਬੰਦਿਆਂ ਨੂੰ ਅਰੈਸਟ ਕੀਤਾ ਗਿਆ। ਤਿੰਨ ਦੋਸ਼ੀ ਹੈਗੇ ਨੇ। ਇਹਨਾਂ ਦੇ ਕੋਲੋਂ ਇੱਕ 9 mm ਦਾ ਪਿਸਟਲ ਤੇ ਇੱਕ ਸਟੀਮ ਗੱਡੀ ਬਰਾਮਦ ਹੋਈ ਹੈ। ਇਹਦੇ ਵਿੱਚ ਜਿਹੜੇ ਇਹ ਤਿੰਨ ਦੋਸ਼ੀ ਨੇ, ਇਹਨਾਂ ਨੇ ਥੋੜ੍ਹੇ ਟਾਈਮ ਪਹਿਲਾਂ ਹੀ ਗਿੱਦੜਬਾਹਾ ਦੇ ਵਿੱਚ ਐਫਆਈਆਰ ਨੰਬਰ 27/24 ਦਰਜ ਹੈ, ਉਹ ਵਾਰਦਾਤ ਕੀਤੀ ਸੀ। ਉੱਥੇ ਗਨ ਪੁਆਇੰਟ ਤੇ ਉਹ ਗੱਡੀ ਖੋਹ ਕੀਤੀ ਸੀ, ਬਰੀਜ਼ਾ ਗੱਡੀ। ਉਹਦੇ ਵਿੱਚ ਵੀ ਇਹ ਤਿੰਨ ਬੰਦੇ ਇਨਵੋਲਵ ਸੀ। ਤੇ ਜਿਹੜੀ 9 mm ਇਹਨਾਂ ਤੋਂ ਰਿਕਵਰ ਹੋਈ ਹੈ, ਉਹਦੇ ਸੰਬੰਧੀ ਵੀ 58 number FIR city court Kapoora Faridkot ਦਰਜ ਹੈ। 9 mm ਵੈਪਨ ਇਹਨਾਂ ਨੇ ਪੁਲਿਸ ਮੁਲਾਜ਼ਮ ਤੋਂ ਚੋਰੀ ਕੀਤਾ ਸੀ।
ਹੋਰ ਵੀ ਇਹਨਾਂ ਦੇ ਕੋਈ ਮਾਮਲੇ ਦਰਜ?
ਇਹਨਾਂ ਦੇ ਵਿੱਚ ਦੋ ਦੋਸ਼ੀ ਨੇ, ਸੰਜੇ ਕੁਮਾਰ ਤੇ ਸ਼ਮਿੰਦਰ ਸਿੰਘ। ਇਹਨਾਂ ਤੇ ਪਹਿਲਾਂ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ।
ਕੰਮ ਕੀ ਕਰਦੇ?
ਇਹ ਕੰਮ ਕੁਛ ਵੀ ਨਹੀਂ, ਆਹੀ ਅਪਰਾਧ ਹੀ ਕਰਦੇ ਆ, ਲੁੱਟਾਂ ਖੋਹਾਂ ਦਾ ਹੀ ਕੰਮ ਹੈ, ਬਾਕੀ ਮਿਹਨਤ ਮਜ਼ਦੂਰੀ ਕਰਦੇ ਆ।
ਕਿੰਨੀ ਕੁ ਉਮਰ?
ਇਹ 25 ਕੁ ਸਾਲ ਤੱਕ ਦੀ ਏਜ ਹੈਗੀ ਇਹਨਾਂ ਦੀ, 20 ਤੋਂ ਲੈ ਕੇ 25।
ਪੈਸਾ ਜਿਹੜੀ ਲੁੱਟਾਂ ਖੋਹ ਕਰਦੇ ਉਹ ਨਸ਼ੇ ਵਾਸਤੇ ਯੂਜ਼ ਕਰਦੇ ਸੀ ਜਾਂ ਕੋਈ ਈਜ਼ੀ ਮਨੀ ਦਾ?
ਇਹਨਾਂ ਦਾ ਮਕਸਦ ਤਾਂ ਮੇਨ ਈਜ਼ੀ ਮਨੀ ਦਾ ਹੀ ਸੀ, ਬਾਕੀ ਨਸ਼ੇ ਪੱਤੇ ਵੀ ਇਹ ਕਰਦੇ ਨੇ। ਬਾਕੀ ਸਾਡੀ ਜਿਹੜੀ ਹੈ ਤਫਤੀਸ਼ ਜਾਰੀ ਹੈ, ਹੋਰ ਸਾਰੀ ਜਿਹੜੀ ਵੀ ਗੱਲਾਂ ਹੈਗੀਆਂ ਨੇ, ਤਫਤੀਸ਼ ਦੌਰਾਨ ਹੋਰ ਖੁਲਾਸਾ ਹੋ ਜਾਊ।
ਰਿਮਾਂਡ?
ਹਾਂਜੀ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਿਲ ਕਰਾਂਗੇ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲੱਗੇ ਹਾਂ। ਬਠਿੰਡਾ ਪੁਲਿਸ ਦੇ ਥਾਣਾ ਫੂਲ ਅਤੇ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੇ ਯੂਨਿਟ ਦੇ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ਕੱਲ੍ਹ ਇੱਕ ਦੋਸ਼ੀ ਸੁਖਮੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਸੇਲਬਰਾ ਅਰੈਸਟ ਕੀਤਾ ਗਿਆ ਹੈ। ਇਹਦੇ ਕੋਲੋਂ ਦੋ ਦੇਸੀ ਕੱਟੇ ਤੇ ਇੱਕ ਦੇਸੀ ਕੱਟਾ 32 ਬੋਰ ਤੇ ਦੋ 315 ਬੋਰ ਤੇ ਨਾਲ ਟੋਟਲ 30 ਜਿੰਦਾ ਰਾਉਂਡ ਇਹ ਤੋਂ ਬਰਾਮਦ ਕੀਤੇ ਗਏ ਨੇ।
ਇਹ ਦੋਸ਼ੀ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਦੇ, ਐਕਸਟੋਰਸ਼ਨ ਦੇ ਤੇ ਆਰਮਜ਼ ਐਕਟ ਦੇ, ਇਹ ਤੇ ਪਹਿਲਾਂ ਵੀ ਦਰਜ ਨੇ। ਆ ਥੋੜ੍ਹੇ ਟਾਈਮ ਪਹਿਲਾਂ ਹੀ ਜੇਲ੍ਹ ਤੋਂ ਨਿਕਲ ਕੇ ਆਇਆ ਹੈ ਤੇ ਸਾਨੂੰ ਸ਼ੱਕ ਹੈ ਆ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ ਤੇ ਆ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇਹਨੂੰ ਵੀ ਅਰੈਸਟ ਕਰ ਲਿਆ ਗਿਆ ਹੈ। ਇਹਦਾ ਅੱਜ ਪੁਲਿਸ ਰਿਮਾਂਡ ਹਾਸਿਲ ਕੀਤਾ ਜਾ ਰਿਹਾ ਹੈ ਕੋਰਟ 'ਚ ਇਹਨੂੰ ਪੇਸ਼ ਕਰਨ ਤੋਂ ਬਾਅਦ।
ਜਿਹਦਾ ਕਿਸੇ ਆਪਣੇ ਨਾਲ ਕਦੇ
ਉਹ ਸਾਰਾ ਹਜੇ ਤਫਤੀਸ਼ ਚੱਲਣ ਰਹੀ ਹੈ। ਪਹਿਲਾਂ ਗੈਂਗਸਟਰਾਂ ਦੇ ਨਾਲ ਲਿੰਕਡ ਰਿਹਾ ਹੈ।
ਤੇ ਜਿਹੜੇ ਕੱਟੇ ਆ ਸਰ, ਉਹ ਕਿੱਥੋਂ ਲੈ ਕੇ ਆਏ?
ਉਹ ਸਾਰਾ ਅਸੀਂ ਉਹ ਪੁੱਛਗਿੱਛ ਇਹਦੀ ਕੰਟੀਨਿਊਸ ਹਜੇ ਚੱਲ ਰਹੀ ਹੈ। ਅੱਜ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਗਹਿਰਾਈ ਨਾਲ ਇਹਦੀ ਪੁੱਛਗਿੱਛ ਕਰਕੇ ਉਹ ਉਸ ਤੋਂ ਦੌਰਾਨ ਹੀ ਖੁਲਾਸਾ ਹੋਊਗਾ।
ਕਿਸ ਗੈਂਗ ਨਾਲ ਸੰਬੰਧ ਸੀ?
ਉਹ ਹਜੇ ਚੱਲ ਰਹੀ ਹੈ, ਸਾਡੀ ਤਫਤੀਸ਼ ਹਜੇ ਚੱਲ ਰਹੀ ਹੈ। ਜਦੋਂ ਖੁਲਾਸਾ ਹੋਊਗਾ, ਉਦੋਂ ਤੁਹਾਨੂੰ ਅਸੀਂ ਡਿਟੇਲ 'ਚ ਦੱਸਾਂਗੇ।